ਉਹਦੀ ਕੋਸ਼ਿਸ਼ ਇਹ ਆ ਸਾਡੀ ਵੀ ਜੇ ਕਿਸੇ ਦੀ ਕੋਈ ਬੈਟਰੀ ਚਾਰਜ ਹੋਣ ਵਾਲੀ ਆ, ਉਹ ਸਾਡੇ ਕੋਲ ਕਿਸੇ ਤਰੀਕੇ ਭੇਜ ਦੇਵੇ, ਰਾਤ ਲਾ ਦਿਆਂਗੇ, ਅਗਲੇ ਦਿਨ ਸਵੇਰੇ ਲੈ ਜੇ। ਜਿਹੜਾ ਸਵੇਰੇ ਦੇਗਾ ਉਹ ਰਾਤ ਨੂੰ ਲੈ ਜੇ। ਬੈਟਰੀ ਚਾਰਜਿੰਗ ਕਰਨ ਦਾ ਉੱਦਾਂ ਦਿਨ ਰਾਤ ਲਾਈਏ ਤੇ 300 ਰੁਪਈਆ ਚਾਰਜਿੰਗ ਦਾ ਲੈਂਦੇ ਹਾਂ, ਬਟ ਇਹ ਸੇਵਾ ਫ੍ਰੀ ਆ, ਕਿਸੇ ਕੋਲੋਂ ਕੋਈ ਪੈਸਾ ਚਾਰਜ ਨਹੀਂ ਕਰਾਂਗੇ। ਜਿਹੜਾ ਵੀ ਲੋੜਵੰਦ ਆ ਉਹ ਆਪਣੀ ਬੈਟਰੀ ਨੂੰ ਭੇਜੇ। ਔਰ ਇਹ ਵੀ ਨਹੀਂ ਕਿ ਇੱਕ ਵਾਰੀ ਚਾਰਜ ਕਰਾ ਲਿਆ, ਇਹ ਜਿੰਨੀ ਦੇਰ ਤੱਕ ਇਹ ਤਰਾਸਦੀ ਚੱਲ ਰਹੀ ਆ ਉਨੀ ਦੇਰ ਤੱਕ ਭਾਵੇਂ 4 ਵਾਰ ਕਰਾਵੇ, ਭਾਵੇਂ 10 ਵਾਰ ਕਰਾਵੇ।
ਅੱਛਾ ਜੀ।
ਪਾਣੀ ਦੇ ਨਾਲ ਜਦੋਂ ਬਿਜਲੀ ਦਾ ਸੰਪਰਕ ਕੱਟਿਆ ਗਿਆ, ਉਦੋਂ ਜਿਹੜੀਆਂ ਬੈਟਰੀਆਂ ਜਿਹੜੀਆਂ ਨੇ ਉਹ ਵੀ ਡਾਊਨ ਹੋ ਗਈਆਂ, ਮੋਬਾਈਲ ਦਾ ਸਿਸਟਮ ਵੀ ਜਿਹੜਾ ਡਾਊਨ ਹੋ ਗਿਆ, ਮੋਬਾਈਲ ਜਿਹੜਾ ਸੀ ਉਹ ਵੀ ਚਾਰਜਰ ਜਿਹੜੇ ਉਹਨਾਂ ਦੇ ਖਤਮ ਹੋ ਗਏ।
ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ ਤੇ ਇਸ ਵੇਲੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਲੋਕ ਵੱਖ-ਵੱਖ ਤਰੀਕੇ ਦੇ ਨਾਲ ਮਦਦ ਕਰ ਰਹੇ ਨੇ, ਲੇਕਿਨ ਅਜਨਾਲਾ ਦੇ ਰਹਿਣ ਵਾਲੇ ਇੱਕ ਸਰਦਾਰ ਸਾਹਿਬ ਨੇ ਇੱਕ ਵਿਸ਼ੇਸ਼ ਪੇਸ਼ਕਸ਼ ਕੀਤੀ ਹੈ, ਜਿੱਥੇ ਕਿ ਜਿਹੜੇ ਹੜ੍ਹ ਪੀੜਤ ਪਰਿਵਾਰ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਬੱਤੀਆਂ ਨਹੀਂ ਨੇ, ਇਸ ਵੇਲੇ ਉਹਨਾਂ ਦੀ ਬੈਟਰੀਆਂ ਚਾਰਜ ਕਰਨ ਦੀ ਇੱਕ ਮੁਫਤ ਸੇਵਾ ਦੀ ਸ਼ੁਰੂਆਤ ਕੀਤੀ ਹੈ। ਤੁਸੀਂ ਵੇਖ ਸਕਦੇ ਹੋ ਕਿ ਸਰਦਾਰ ਸਾਹਿਬ ਇਸ ਵੇਲੇ ਖੁਦ ਜਿਹੜੇ ਨੇ ਇਹ ਬੈਟਰੀਆਂ ਦੀ ਚੈਕਿੰਗ ਕਰ ਰਹੇ ਨੇ, ਕਿਉਂਕਿ ਅਕਸਰ ਜ਼ਿਆਦਾਤਰ ਪਿੰਡਾਂ ਦੇ ਵਿੱਚ ਘਰਾਂ ਦੇ ਵਿੱਚ ਬੱਤੀ ਨਹੀਂ ਹੈ ਤੇ ਜਿਸ ਕਰਕੇ ਲੋਕਾਂ ਨੂੰ ਖਾਸੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇੱਕ ਨਿਵੇਕਲੀ ਸ਼ੁਰੂਆਤ ਕੀਤੀ ਹੈ। ਤਾਂ ਉਹਨਾਂ ਨੇ ਕਿਹਾ ਕਿ ਜੋ ਆਪਣਾ ਤਿਲ ਫੁੱਲ ਭੇਟਾ ਹੈ ਉਹ ਦੇ ਸਕਦੇ ਨੇ ਤੇ ਉਹਦੇ ਤਹਿਤ ਇਹ ਇੱਕ ਕੰਮ ਹੈ, ਕਿਉਂਕਿ ਅੱਜ ਲਾਈਟ ਹਰ ਘਰ ਦੀ ਇੱਕ ਜ਼ਰੂਰਤ ਬਣ ਚੁੱਕੀ ਹੈ। ਤੇ ਸਾਡੇ ਨਾਲ ਸਰਦਾਰ ਜੋਰਾਵਰ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਤਾਂ ਭਾਜੀ, ਕਿਵੇਂ ਮਨ ਚ ਆਇਆ ਕਿ ਇਸ ਨੂੰ ਕਰਨਾ ਚਾਹੀਦਾ ਹੈ?
ਅਸੀਂ ਨਾ ਜਿਵੇਂ ਹੁਣ ਪਿੰਡਾਂ ਦੇ ਵਿੱਚ ਸਾਰੇ ਰਾਹਤ ਸਮੱਗਰੀ ਲੈ ਕੇ ਜਾ ਰਹੇ ਨੇ, ਉਹਦੇ 'ਚ ਆਪਣਾ ਵੀ ਜਿੰਨਾ ਕੁ ਯੋਗਦਾਨ ਬਣਦਾ ਜਾਈਦਾ। ਅਤੇ ਅਸੀਂ ਨਾ ਇੱਕ ਦਿਨ ਇੱਕ ਪਿੰਡ ਗਏ ਹਾਂ ਅਤੇ ਉੱਥੇ ਜਾ ਕੇ ਵੇਖਿਆ ਵੀ ਇਹ ਹਾਲਤ ਸੀ ਲੋਕਾਂ ਦੀਆਂ, ਮੋਬਾਈਲ ਦੀਆਂ ਬੈਟਰੀਆਂ ਵੀ ਡਾਊਨ ਹੋ ਚੁੱਕੀਆਂ, ਸਿਗਨਲ ਕਿਤੇ ਨਹੀਂ, ਇਸ ਕਰਕੇ ਕਿਤੇ ਵੀ ਉਹਦੇ ਤੋਂ ਬਗੈਰ ਤਾਂ ਲਾਈਟ ਹੀ ਕਿਤੇ ਨਹੀਂ ਹੋ ਸਕਦੀ। ਅਤੇ ਮੇਰੇ ਵੈਸੇ ਦਿਮਾਗ 'ਚ ਆਇਆ ਵੀ ਯਾਰ ਅਸੀਂ ਤਾਂ ਬੈਟਰੀਆਂ ਇਨਵਰਟਰਾਂ ਦਾ ਕੰਮ ਕਰਦੇ ਹਾਂ, ਇਹ ਕੋਈ ਜ਼ਰੂਰੀ ਨਹੀਂ ਕਿ ਜਿਹੜੇ ਸਾਡੇ ਕਸਟਮਰ ਨੇ ਅਸੀਂ ਉਹਨਾਂ ਨੂੰ ਹੀ ਇਹ ਸੇਵਾ ਜਿਹੜੀ ਆ ਉਹ ਪ੍ਰੋਵਾਈਡ ਕਰਾਂਗੇ।
ਜੀ।
ਉਹਦੀ ਕੋਸ਼ਿਸ਼ ਇਹ ਆ ਸਾਡੀ ਵੀ ਜੇ ਕਿਸੇ ਦੀ ਕੋਈ ਬੈਟਰੀ ਚਾਰਜ ਹੋਣ ਵਾਲੀ ਆ, ਉਹ ਸਾਡੇ ਕੋਲ ਕਿਸੇ ਤਰੀਕੇ ਭੇਜ ਦੇਵੇ, ਰਾਤ ਲਾ ਦਿਆਂਗੇ, ਅਗਲੇ ਦਿਨ ਸਵੇਰੇ ਲੈ ਜੇ। ਜਿਹੜਾ ਸਵੇਰੇ ਦੇਗਾ ਉਹ ਰਾਤ ਨੂੰ ਲੈ ਜੇ।
ਅੱਛਾ।
ਵੈਸੇ ਤਾਂ ਅਸੀਂ ਬੈਟਰੀ ਚਾਰਜਿੰਗ ਕਰਨ ਦਾ ਉੱਦਾਂ ਦਿਨ ਰਾਤ ਲਾਈਏ ਤਾਂ 300 ਰੁਪਈਆ ਚਾਰਜਿੰਗ ਦਾ ਲੈਂਦੇ ਹਾਂ, ਬਟ ਇਹ ਸੇਵਾ ਫ੍ਰੀ ਆ, ਕਿਸੇ ਕੋਲੋਂ ਕੋਈ ਪੈਸਾ ਚਾਰਜ ਨਹੀਂ ਕਰਾਂਗੇ।
ਹਾਂਜੀ।
ਜਿਹੜਾ ਵੀ ਲੋੜਵੰਦ ਆ ਉਹ ਆਪਣੀ ਬੈਟਰੀ ਨੂੰ ਭੇਜੇ। ਔਰ ਇਹ ਵੀ ਨਹੀਂ ਕਿ ਇੱਕ ਵਾਰੀ ਚਾਰਜ ਕਰਾ ਲਿਆ, ਇਹ ਜਿੰਨੀ ਦੇਰ ਤੱਕ ਇਹ ਤਰਾਸਦੀ ਚੱਲ ਰਹੀ ਆ ਉਨੀ ਦੇਰ ਤੱਕ ਭਾਵੇਂ 4 ਵਾਰ ਕਰਾਵੇ, ਭਾਵੇਂ 10 ਵਾਰ ਕਰਾਵੇ, ਕੋਈ ਪੈਸਾ ਚਾਰਜ ਨਹੀਂ ਕਰਾਂਗੇ ਨਾ।
ਹਾਂਜੀ। ਅੱਛਾ ਜੀ। ਅੱਛਾ ਜੀ, ਕੋਈ ਪੈਸਾ ਨਹੀਂ। ਤੇ ਅਕਸਰ ਜਿਹੜਾ ਹੈ ਕਿ ਲੋਕ ਇੱਥੇ ਪਹੁੰਚਾਉਣਾ ਹੀ ਸਭ ਤੋਂ ਵੱਡੀ ਸਮੱਸਿਆ ਨੇ, ਕਿਉਂਕਿ ਰਾਹ ਬੰਦ ਨੇ, ਉਹਦੇ ਵਾਸਤੇ ਵੀ ਕੋਈ ਉਪਰਾਲਾ ਕਰ ਰਹੇ ਤੁਸੀਂ?
ਪਰ ਵੇਖੋ ਉਹਦੇ ਵਾਸਤੇ ਇਹ ਆ ਵੀ ਮੇਰੇ 'ਚ ਇੰਨੀ ਤਾਂ ਪਹੁੰਚ ਨਹੀਂ ਹੈਗੀ ਵੀ ਮੈਂ ਉਹਦੇ ਵਾਸਤੇ ਸਾਧਨ ਵੀ ਪ੍ਰੋਵਾਈਡ ਕਰ ਸਕਾਂ, ਕਿਉਂਕਿ ਮੈਂ ਫਿਜ਼ੀਕਲੀ ਵੀ ਕੋਈ ਇੰਨਾ ਜ਼ਿਆਦਾ ਫਿੱਟ ਨਹੀਂ ਹੈਗਾ।
ਬਿਲਕੁਲ ਜੀ।
ਇਸ ਕਰਕੇ ਆ ਵੀ ਜਿਹੜੀਆਂ ਸਾਡੀਆਂ ਸਮਾਨ ਸਮੂਨ ਲੈ ਕੇ ਟਰਾਲੀਆਂ ਜਾਂਦੀਆਂ ਨੇ, ਉਹ ਕਿਸੇ ਵੀ ਉੱਤੇ ਆਪਣਾ ਨਾਂ ਲਿਖ ਕੇ ਸਲਿੱਪ ਭੇਜ ਦੇਣ ਅਤੇ ਮੈਂ ਇੱਥੇ ਚਾਰਜ ਕਰ ਦਿਆਂਗਾ।
ਹਾਂ, ਅੱਛਾ ਜੀ,
ਜਦੋਂ ਵੀ ਫੋਨ ਹੋਏਗਾ ਤਾਂ ਕਰਕੇ ਫੋਨ ਆਪਣਾ ਲੈ ਜਾਣ।
ਅੱਛਾ ਜੀ, ਬਿਲਕੁਲ,
ਉਹ ਕਿਸੇ ਦੂਸਰੀ ਟਰਾਲੀ ਜਾਂਦੀ ਤਾਂ ਉੱਤੇ ਭੇਜ ਵੀ ਦਿਆਂਗੇ ਜਿਹੜਾ, ਕਿਉਂਕਿ ਸਾਡਾ ਸਾਰੀ ਇੱਥੇ ਸਾਰਿਆਂ ਨਾਲ ਸੰਪਰਕ ਹੈ, ਜਿਹੜੇ ਲੈ ਕੇ ਜਾਂਦੇ ਨੇ ਜਾਂ ਲੈ ਕੇ ਆਉਂਦੇ ਨੇ।
ਅੱਛਾ ਜੀ।
ਅਤੇ ਉਹ ਜਿਹੜੇ ਲੋਕ ਇੰਨੀ ਸੇਵਾ ਕਰ ਲਏ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਖੜ੍ਹ ਕੇ, ਉਹ ਇਹ ਵੀ ਕਰ ਦੇਣਗੇ। ਖਾਲੀ ਟਰਾਲੀ ਜਦੋਂ ਆਉਂਦੀ ਹੈ ਤਾਂ ਉੱਥੋਂ ਰੱਖ ਲਿਆਉਣਗੇ 2, 4, 5, ਇਹ ਵੀ ਕਰ ਦੇਣਗੇ, ਅਤੇ ਕੋਈ ਵੱਡੀ ਗੱਲ ਨਹੀਂ ਗੀ ਉਹਨਾਂ ਵਾਸਤੇ।
ਆਹ ਜਿੱਥੇ ਇੰਨਾ ਕੁਝ ਕਰਤਾ ਤੇ ਇਹ ਕਿਤੇ ਬੜੀ ਛੋਟੀ ਚੀਜ਼ ਹੈ। ਅੱਛਾ, ਤੇ ਕਿਵੇਂ ਮਨ ਚ ਆਇਆ ਕਿ ਇਹਨੂੰ ਕਰਨਾ ਚਾਹੀਦਾ? ਕਿਉਂਕਿ ਅੱਜ ਇੱਕ ਲੋੜ ਵੀ ਹੈ ਇੱਕ ਤਰ੍ਹਾਂ ਦੀ, ਪਰ ਇੱਕ ਮਨ ਦਾ ਫੁਰਨਾ ਹੁੰਦਾ, ਉਹ ਕਿਵੇਂ ਹੋਇਆ?
ਗੱਲ ਤਾਂ ਵੀ ਹੁਣ ਸਾਉਣ ਦੇ ਹਰੇ ਨੂੰ ਸਾਰਾ ਕੁਝ ਤੇ ਹਰਾ ਹੀ ਦਿਸਦਾ ਨਾ।
ਹਾਂਜੀ,
ਸਾਡਾ ਕੰਮ ਜੋ ਬੈਟਰੀਆਂ ਦਾ ਹੋਇਆ, ਲਾਈਟ ਨਾਲ ਸੰਬੰਧਿਤ ਹੋਇਆ, ਅਤੇ ਜਦੋਂ ਅਸੀਂ ਹਨੇਰਾ ਵੇਖਦੇ ਹਾਂ, ਸਾਡੇ ਦਿਲ ਨੂੰ ਖੌਲ ਪੈਂਦੇ ਆ ਵੀ ਜੇ ਸਾਡੇ ਘਰ ਚਾਨਣ ਆ ਅਤੇ ਦੂਸਰੇ ਦੇ ਘਰ ਵੀ ਚਾਨਣ ਹੋਣਾ ਚਾਹੀਦਾ।
ਹਾਂ,
ਅਤੇ ਉਹਦੇ ਵਾਸਤੇ ਜਿੰਨਾ ਕੁ ਯਤਨ ਅਸੀਂ ਕਰ ਸਕਦੇ ਹਾਂ, ਸੂਰਜ ਦੀ ਅਣਹੋਂਦ ਦੇ ਵਿੱਚ ਜੁਗਨੂੰ ਆਪਣੀ ਤਾਂ ਕੋਸ਼ਿਸ਼ ਕਰਦਾ ਹੀ ਹੈ ਨਾ ਕਿ ਮੈਂ ਕੁਛ ਨਾ ਕੁਛ ਚਾਨਣ ਕਰਾਂ। ਇਸ ਕਰਕੇ ਸਾਡੀ ਵੀ ਇਹ ਜੁਗਨੂੰ ਵਾਲੀ ਐਫਰਟ ਆ ਕਿ ਜਿੰਨੀ ਕੁ ਸਾਨੂੰ ਰੱਬ ਨੇ ਤੌਫੀਕ ਦਿੱਤੀ, ਉਹਦੇ ਮੁਤਾਬਕ ਜਿੰਨੀ ਸੇਵਾ ਕਰ ਸਕੀਏ, ਆਪਣੇ ਆਪ ਨੂੰ ਖੁਸ਼ਕਿਸਮਤ ਸਮਝਾਂਗੇ।
ਤਾਂ ਬਿਲਕੁਲ ਤੁਸੀਂ ਵੇਖੋ ਪ੍ਰੋਪਰ ਇੱਕ ਟੀਮ ਤਿਆਰ ਕੀਤੀ ਗਈ ਹੈ ਜਿਹੜਾ ਕਿ ਸਾਰਾ ਦਿਨ ਇਹ ਕੰਮ ਕਰਦੇ ਨੇ। ਤਾਂ ਭਾਜੀ ਫਿਰ ਕਿਵੇਂ ਸ਼ੁਰੂਆਤ ਕਰਦੇ ਹੋ ਕਿ ਕਿਉਂਕਿ ਕਿੰਨੀਆਂ ਕੁ ਬੈਟਰੀ ਹਾਲੇ ਤੱਕ ਲਾ ਚੁੱਕੀ ਹੈ?
ਪ੍ਰਧਾਨ ਜੀ ਉਹਨਾਂ ਨੇ ਜਦੋਂ ਦਾ ਇਹ ਉਪਰਾਲਾ ਸ਼ੁਰੂ ਕੀਤਾ, ਮੇਰਾ ਆਪਣਾ ਪੁਰਾਣਾ ਪਿਛਲਾ ਪਿੰਡ ਦੀਨੇਵਾਲ ਆ, ਮੈਂ ਸਵੇਰ ਦੀਆਂ ਦੋ ਬੈਟਰੀਆਂ ਉੱਥੋਂ ਲੈ ਕੇ ਆਂਦੀਆਂ ਨੇ। ਜਿਹੜੇ ਸਾਡੇ ਸੱਜਣ ਮਿੱਤਰ ਨੇ, 6 ਦਿਨਾਂ ਤੋਂ ਪਿੱਛੋਂ ਲਾਈਟ ਨਹੀਂ ਆ ਰਹੀ, ਜਿਹਦੇ ਕਰਕੇ ਹੁਣ ਤੁਹਾਨੂੰ ਪਤਾ ਹੜ੍ਹਾਂ ਦੇ ਵਿੱਚ ਹਰ ਕੋਈ ਨਾ ਕੋਈ ਸੱਪ ਸਪੋਲੀਆ ਕੋਈ ਨਾ ਕੁਝ ਘਰਾਂ ਦੇ ਵਿੱਚ ਵੜਿਆ ਪਿਆ, ਅਤੇ ਰਾਤ ਨੂੰ ਲਾਈਟ ਹੋ ਗਈ ਤਾਂ ਘੱਟੋ ਘੱਟ ਰੋਟੀ ਪਾਣੀ ਦਾ ਅਰੇਂਜਮੈਂਟ ਕਰ ਸਕਦੇ ਨੇ ਵਧੀਆ, ਅਤੇ ਨਾਲੇ ਕੋਈ ਸੱਪ ਸਪੋਲਿਆਂ ਤੋਂ ਵੀ ਆਪਣੇ ਬੱਚਿਆਂ ਨੂੰ ਅਤੇ ਆਪਣੇ ਆਪ ਨੂੰ ਬਚਾ ਸਕਦੇ ਨੇ।
ਜੀ, ਬਿਲਕੁਲ ਬਿਲਕੁਲ ਜੀ।
ਅਤੇ ਮੈਂ ਦੋ ਬੈਟਰੀਆਂ ਸਵੇਰ ਦੀਆਂ ਲਿਆ ਕੇ ਲਾਈਆਂ ਨੇ ਪ੍ਰਧਾਨ ਜੀ ਹੁਣਾਂ ਕੋਲ ਚਾਰਜ ਵਾਸਤੇ, ਸ਼ਾਮ ਤੱਕ ਅਸੀਂ ਦੁਬਾਰਾ ਛੱਡ ਕੇ ਆਵਾਂਗੇ ਉੱਥੇ।
ਅੱਛਾ, ਲੈ ਵੀ ਆਓਗੇ।
ਹਾਂਜੀ ਜੀ।
ਤੇ ਤੁਸੀਂ ਵੀ ਸਰ?
ਹਾਂਜੀ, ਇਵੇਂ ਹੀ ਆ ਸਾਡੇ ਵੀ। ਚਲੋ ਸਾਡੇ ਘਰ ਤੇ ਇੱਥੇ ਠੀਕ ਨੇ, ਪਰ ਜਿਹੜੇ ਸਾਡੇ ਜਾਣਕਾਰ ਆ ਉਹਨਾਂ ਦੇ ਦੋ ਤਿੰਨ ਬੈਟਰੀਆਂ ਸਵੇਰੇ ਲੈ ਕੇ ਆਏ ਆ ਅਤੇ ਉਹ ਜਦੋਂ ਚਾਰਜ ਹੋਣਗੀਆਂ ਫਿਰ ਪਹੁੰਚਾ ਕੇ ਵੀ ਆਵਾਂਗੇ ਅਤੇ ਇਸੇ ਤਰੀਕੇ ਨਾਲ ਲੜੀ ਦਾ ਤਹਿਤ ਇਹ ਕੰਮ ਚੱਲਦਾ ਰਹੇਗਾ।
ਭਾਜੀ ਕਿੰਨੀ ਕੁ ਲੋੜ, ਕਿਉਂਕਿ ਅੱਜ ਇੱਕ ਬੰਨੇ ਅਸੀਂ ਵਿਕਸਿਤ ਸਮਾਜ ਦੀ ਗੱਲ ਕਰਨੇ, ਕਿਉਂਕਿ ਬੱਤੀ ਦਾ ਤਾਂ ਹਾਲੇ ਕੋਈ ਪਤਾ ਨਹੀਂ ਕਦੋਂ ਆਉਣੀ ਕਦੋਂ ਨਹੀਂ ਆਉਣੀ, ਕਿਉਂਕਿ ਤਾਰਾਂ ਦੇ ਕਨੈਕਸ਼ਨ ਕੱਟੇ ਨੇ।
ਵੇਖੋ ਜੀ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ ਵੀ ਹੜ੍ਹ ਦੇ ਨਾਲ ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਜਿੱਥੇ ਪਾਣੀ ਦੇ ਨਾਲ ਬਿਜਲੀ ਦਾ ਸੰਪਰਕ ਜਿਹੜਾ ਬਿਲਕੁਲ ਕੱਟ ਹੋ ਗਿਆ। ਪਾਣੀ ਦੇ ਨਾਲ ਜਦੋਂ ਬਿਜਲੀ ਦਾ ਸੰਪਰਕ ਕੱਟਿਆ ਗਿਆ, ਉਦੋਂ ਜਿਹੜੀਆਂ ਬੈਟਰੀਆਂ ਜਿਹੜੀਆਂ ਨੇ ਉਹ ਵੀ ਡਾਊਨ ਹੋ ਗਈਆਂ, ਮੋਬਾਈਲ ਦਾ ਸਿਸਟਮ ਵੀ ਜਿਹੜਾ ਡਾਊਨ ਹੋ ਗਿਆ, ਮੋਬਾਈਲ ਜਿਹੜਾ ਸੀ ਉਹ ਵੀ ਚਾਰਜਰ ਜਿਹੜੇ ਉਹਨਾਂ ਦੇ ਖਤਮ ਹੋ ਗਏ। ਹੁਣ ਜਿਹੜਾ ਮੀਡੀਆ ਦੇ ਰਾਹੀਂ ਜਿਹੜਾ ਆਮ ਜਾਂ ਮੋਬਾਈਲ ਦੇ ਨਾਲ ਅਸੀਂ ਇੱਕ ਦੂਜੇ ਨੂੰ ਦੱਸ ਸਕਦੇ ਹਾਂ ਵੀ ਸਾਨੂੰ ਹੜ੍ਹ ਵਾਲੇ ਪਾਣੀ ਵਾਲੀ ਜਗ੍ਹਾ 'ਤੇ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਆ। ਜਦੋਂ ਸਾਡਾ ਕੋਈ ਲਾਈਟ ਨਹੀਂ ਜਗਦੀ, ਮੋਬਾਈਲ ਸਾਡੇ ਡਾਊਨ ਹੋ ਗਿਆ, ਅਸੀਂ ਦੂਸਰੀ ਜਗ੍ਹਾ 'ਤੇ ਆਪਣਾ ਮੈਸੇਜ ਨਹੀਂ ਪਹੁੰਚਾ ਸਕਦੇ।
ਬਿਲਕੁਲ ਬਿਲਕੁਲ
ਇਸ ਕਰਕੇ ਸਾਡੇ ਪ੍ਰਧਾਨ ਹੋਰਾਂ ਨੇ ਇੱਕ ਆਪਣੀ ਸੋਚ ਮੁਤਾਬਕ ਇੱਕ ਫੈਸਲਾ ਕੀਤਾ ਵਾ ਵੀ ਮੈਂ ਇੱਕ ਫਰੀ ਜਿਹੜੀ ਸੇਵਾ ਜਿਹੜੀ ਆ ਉਹ ਬੈਟਰੀ ਚਾਰਜ ਦੀ ਜਿਹੜੀ ਆ ਉਹ ਕਰ ਸਕਾਂ, ਅਤੇ ਉਹ ਕੋਈ ਵੀ ਜਿਹੜਾ ਵੀਰ ਭੈਣ ਭਰਾ ਜੇ ਹੜ੍ਹ ਪੀੜਤ ਦੇ ਇਲਾਕੇ ਵਿੱਚੋਂ ਆਪਣੀ ਟਰਾਲੀਆਂ ਦੇ ਉੱਤੇ ਕਿਸੇ ਤਰੀਕੇ ਨਾਲ ਉਹ ਲੈ ਆਵੇ, ਇੱਥੋਂ ਚਾਰਜ ਕਰਾ ਕੇ ਇਹਨਾਂ ਕੋਲ ਲੈ ਜੇ, ਇਹਦਾ ਕੋਈ ਪੈਸਾ ਨਹੀਂ ਉਹ ਲੈਣਗੇ।
ਬਿਲਕੁਲ। ਬਿਲਕੁਲ ਬਿਲਕੁਲ। ਤਾਂ ਭਾਜੀ, ਕਿਸੇ ਨੇ ਆਣਾ ਹੋਵੇ, ਤੁਸੀਂ ਆਪਣਾ ਐਡਰੈਸ, ਕੋਈ ਫੋਨ ਨੰਬਰ ਆਪਣਾ ਦੱਸ ਦਿਓ ਤਾਂ ਕਿ ਲੋਕ ਤੁਹਾਡੇ ਤੱਕ ਪਹੁੰਚ ਕਰ ਸਕਣ।
ਫੋਨ ਨੰਬਰ ਮੇਰਾ 98146 84898।
ਜੀ। ਹਾਂ, ਦੁਬਾਰਾ ਬੋਲ ਦਿਓ ਜੀ।
98146 84898।
ਹਾਂਜੀ।
ਦੁਕਾਨ ਮੇਰੀ ਹੈਗੀ ਆ ਅੰਮ੍ਰਿਤਸਰ ਤੋਂ ਫਤਿਹਗੜ੍ਹ ਚੂੜੀਆਂ ਨੂੰ ਮੇਲਦੀ ਸਾਡੀ ਬਾਈਪਾਸ ਆ ਅਜਨਾਲੇ ਬੱਸ ਸਟੈਂਡ ਦੀ ਬੈਕ ਸਾਈਡ 'ਤੇ, ਸਾਈਂ ਮੰਦਰ ਦੇ ਅਪੋਜ਼ਿਟ, ਉੱਥੇ ਗੈਸ ਏਜੰਸੀ ਦੇ ਸਾਹਮਣੇ ਮੇਰੀ ਦੁਕਾਨ ਆ।
ਹਾਂਜੀ। ਹਾਂਜੀ। ਕੀ ਨਾਮ ਪੈਂਦਾ ਦੁਕਾਨ ਦਾ?
ਮੇਰਾ ਨਾਂ, ਦੁਕਾਨ ਮੇਰੀ ਦਾ ਨਾਂ ਮਾਸਟਰ ਇਲੈਕਟ੍ਰੋਨਿਕਸ ਆ, ਪਰ ਜ਼ਿਆਦਾਤਰ ਲੋਕੀ ਮੇਰੇ ਨਾਂ ਤੋਂ ਹੀ ਜਾਣਦੇ ਨੇ।
ਹਾਂਜੀ।
ਮੇਰਾ ਨਾਂ ਜ਼ੋਰਾਵਰ ਸਿੰਘ ਹੈ।
ਜੋਰਾਵਰ ਸਿੰਘ ਜੀ।
ਉਹ ਇਸ ਕਰਕੇ ਮੇਰੇ ਨਾਂ ਦਾ ਇੱਕ ਹੀ ਬੰਦਾ ਸਾਡੇ ਸ਼ਹਿਰ 'ਚ ਹੈ ਅਤੇ ਲੱਭਣਾ ਕੋਈ ਔਖਾ ਨਹੀਂ, ਲੱਭਣਾ ਕੋਈ ਔਖਾ ਨਹੀਂ।
ਅੱਛਾ, ਜੋਰਾਵਰ ਸਿੰਘ ਰਾਣਾ। ਤਾਂ ਜੋਰਾਵਰ ਸਿੰਘ ਜਿਹੜੇ ਨੇ ਇਸ ਵੇਲੇ ਮੌਜੂਦ ਨੇ, ਤੁਸੀਂ ਦੇਖ ਸਕਦੇ ਹੋ। ਤੇ ਜੋਰਾਵਰ ਸਿੰਘ ਜੀ, ਕੋਈ ਵੀ ਆਵੇ, ਨਾ ਨਹੀਂ ਕੋਈ,
ਕੋਈ ਨਾ ਨਹੀਂ, ਕੋਈ ਨਾ ਨਹੀਂ, ਜਿਹੜਾ ਵੀ ਆਵੇ ਉਹ ਸਾਡਾ ਗਾਹਕ ਹੋਵੇ ਨਾ ਹੋਵੇ, ਇਹ ਕੋਈ ਸਹੂਲਤ ਨਹੀਂ ਵੀ ਉਹਨੇ ਸਾਡੇ ਕੋਲੋਂ ਹੀ ਖਰੀਦਿਆ ਹੋਵੇ ਤੇ ਕਰਕੇ ਦਿਆਂਗੇ।
ਬਸ ਬੈਟਰੀ।
ਜਿਹੜਾ ਮਰਜ਼ੀ ਹੋਵੇ, ਜਿਹੜਾ ਵੀ ਲੋੜਵੰਦ ਆ।
ਅੱਛਾ, ਮਤਲਬ ਜਿਹੜਾ ਮਰਜ਼ੀ ਹੋਵੇ।
ਪਰ ਇਹ ਆ ਵੀ ਮੇਰੀ ਕਪੈਸਿਟੀ 20-25 ਬੈਟਰੀਆਂ ਦੀ ਹੋਈ ਆ, ਕਿਉਂਕਿ ਜਿਹੜਾ ਮੇਰੇ ਕੋਲ ਚਾਰਜਰ ਐਟ ਏ ਟਾਈਮ 20-25 ਬੈਟਰੀਆਂ ਚਾਰਜ ਕਰ ਸਕਦਾ।
ਤੇ ਹੋਰ ਵਧਾਓਗੇ ਫਿਰ ਜੇ ਲੋੜ ਪਈ ਤੇ?
ਨਹੀਂ ਨਹੀਂ, ਇਹ ਨਹੀਂ, ਕਿਉਂਕਿ ਚਾਰਜਰ ਬੜਾ ਮਹਿੰਗਾ ਹੈ, ਇਸ ਕਰਕੇ ਇਹਦੇ ਤੋਂ ਜ਼ਿਆਦਾ ਮੈਂ ਵਧਾ ਨਹੀਂ ਸਕਦਾ।
ਹਾਂ,
ਇਹਦੇ ਵਿੱਚ ਰਹਿੰਦਿਆਂ ਜਿਹੜੀ ਕੋਈ ਆਏਗੀ ਉਹਨੂੰ ਚਾਰਜ ਕਰਕੇ ਦੇ।
24 ਘੰਟੇ ਸੇਵਾ।
ਬਿਲਕੁਲ 24 ਘੰਟੇ ਸੇਵਾ, ਲਾਈਟ ਆਉਣੀ ਚਾਹੀਦੀ ਆ, ਬਾਕੀ ਅਸੀਂ ਸੇਵਾ ਕਰੀ ਜਾਵਾਂਗੇ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਉਹ ਬੈਟਰੀ ਦਾ ਪਾਣੀ ਚੈੱਕ ਕਰਨਾ, ਬੈਟਰੀ ਦੀ ਰਿਪੇਅਰ ਕਰਨੀ, ਬੈਟਰੀ ਚਾਰਜ ਕਰਨੀ, ਤਾਂ ਸਾਰੇ ਕੰਮ ਕੀਤੇ ਗਏ ਨੇ। ਅਗਰ ਤੁਸੀਂ ਵੀ ਪਿੰਡਾਂ ਦੇ ਵਿੱਚ ਹਨੇਰੇ 'ਚ ਬੈਠੇ ਹੋ ਤਾਂ ਤੁਹਾਡੇ ਵਾਸਤੇ ਇਹ ਵੀਡੀਓ ਬਹੁਤ ਖਾਸ ਹੈ ਤੇ ਤੁਸੀਂ ਇਸ ਰਾਹੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਨੰਬਰ, ਐਡਰੈਸ ਸਭ ਕੁਝ ਤੁਹਾਨੂੰ ਅਸੀਂ ਦੇ ਦਿੱਤਾ। ਅਸੀਂ ਆਪਣੇ ਮੈਂਸ਼ਨ 'ਚ ਵੀ ਪਾ ਦਾਂਗੇ ਤਾਂ ਕਿ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕੋ ਔਰ ਤੁਸੀਂ ਆਪਣੇ ਘਰ ਦੀ ਬੈਟਰੀ ਚਾਰਜ ਕਰਾਓ, ਬਿਲਕੁਲ ਫ੍ਰੀ, ਕੋਈ ਪੈਸਾ ਨਹੀਂ ਲੈਣਗੇ ਤੇ ਇਹਨਾਂ ਨੇ ਕਿਹਾ ਵਾ। ਤਾਂ ਫਿਲਹਾਲ ਇੱਕ ਅਨੋਖੀ ਸੇਵਾ ਤੁਹਾਡੇ ਨਾਲ ਸਾਂਝੀ ਕੀਤੀ। ਹੋਰ ਵੀ ਜਿਹੜੇ ਲੋਕ ਸੇਵਾ ਕਰ ਰਹੇ ਨੇ ਇਸ ਤਰ੍ਹਾਂ ਦੀਆਂ, ਜਿਹੜੇ ਉਹਨਾਂ ਦੀ ਸੋਚ ਹੈ, ਉਹਨਾਂ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਇਹਨਾਂ ਦੀ ਸਟੋਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.